ਮੈਂ ਕੱਲ ਰੌਲਾ ਪੈ ਗਿਆ ਸੀ, ਭਗਵੰਤ ਮਾਨ ਨੂੰ ਨਹੀਂ ਕਰਿਆ ਫਿਰ ਫੋਨ। ਹੂੰ।
ਮੱਦੀ ਬੱਚੀ ਤੇਰੀ ਦੇ ਮੈਂ ਐ ਛੱਡਦੇ ਆ ਰੋਟੀ ਹੈ, ਕੁੱਤਾ ਬਿੱਲਾ ਕੋਈ ਮੈਂ ਜਿਵੇਂ ਕੁੱਤੇ ਬਿੱਲੇ ਰੋਟੀ ਛੱਡਦੇ ਹੁੰਦੇ ਨੇ।
ਓਏ।
ਕੰਮ ਕਰਦਾ, ਕੰਮ ਕਰਦਾ ਸੀ ਆ ਮੈਂ।
ਬੀਬੀ, ਮੇਰੀ ਸਲਵਾਰ ਨਹੀਂ ਲੱਭ ਰਹੀ ਕਿਤੇ।
ਹੋ। ਕਿਹੜੀ?
ਉਹ ਸਾਧ ਰੰਗੀ ਜੀ, ਜਿੱਦਣ ਆਪਾਂ ਪਿੰਡ ਗਏ ਸੀ ਨਾ, ਮੈਂ ਜਾਂਦੇ ਹੋਏ ਕੱਪੜੇ ਧੋ ਕੇ ਉਹ ਉੱਥੇ ਪਾ ਕੇ ਗਈ ਸੀ।
ਮੈਂ ਤਾਂ ਜਦੋਂ ਪਿੰਡੋਂ ਆਈ ਆ, ਘਰ ਦਾ ਸਾਰਾ ਸਾਫ ਸਫਾਈਆ ਕੀਤਾ ਹੋਇਆ ਸੀ, ਕੱਪੜੇ ਲਾ ਰੱਖੇ ਸੀ।
ਬਾਕੀ ਸਾਰੇ ਕੱਪੜੇ ਹੈਗੇ ਬੀਬੀ, ਕੱਲੀ ਮੇਰੀ ਸਲਵਾਰ ਨਹੀਂ ਹੈਗੀ।
ਇਹਨੂੰ ਪਤਾ ਹੋਣਾ, ਪੁੱਛ ਲੈ।
ਮੈਂ ਤਾਂ ਸਾਰੀ ਜਗ੍ਹਾ ਫਰੋਲ ਲਈ। ਪਾਪਾ ਜੀ, ਤੁਸੀਂ ਤਾਂ ਨਹੀਂ ਦੇਖੀ ਕਿਤੇ?
ਨਾ ਭਾਈ, ਮੈਂ ਤਾਂ ਨਹੀਂ ਦੇਖੀ।
ਮੈਂ ਜਾਂਦੇ ਹੋਏ ਕੱਪੜੇ ਪਾਏ ਸੀਗੇ ਸਾਰੇ।
ਅੰਦਰੇ ਭਾਈ, ਮੈਂ ਨਹੀਂ ਦੇਖੀ ਜੀ।
ਅੱਛਾ, ਲੱਭੀ ਨਹੀਂ ਮੈਨੂੰ। ਪਾਪਾ ਜੀ, ਆ ਤੁਸੀਂ ਉੱਤੇ ਕੀ ਕਰਨ ਗਏ ਹੋ?
ਉਹ ਭਾਈ, ਮੈਨੂੰ ਐ ਲੱਗਿਆ ਜਮਾ ਕਿਤੇ ਬਿੱਲੀਆਂ ਲੜਦੀਆਂ ਨੇ ਉੱਪਰ।
ਮੈਨੂੰ ਤਾਂ ਸੁਣੀਆਂ ਨਹੀਂ ਬਿੱਲੀਆਂ। ਆ ਰੋਟੀ ਕਣੀਆਂ ਪਈ ਜਾਂਦੀਆਂ, ਗਿੱਲੀ ਹੋ ਗਈ।
ਕੋਈ ਨਾ, ਖਾਣਾ ਭਾਈ। ਹਸ਼ ਹੈ ਬਿੱਲੀਏ, ਆ ਤੇਰਾ ਭਲਾ ਹੋ ਜੇ। ਆ ਫਸ ਗਏ ਤੇ ਪੂਰਿਆ ਸਾੜ ਸਤੀ ਚੱਲਦੀ ਐ। ਹਾਏ।
ਦਿਖਦੀ ਨਹੀਂ ਕਿੱਥੇ, ਪਤਾ ਨਹੀਂ ਕਿੱਥੇ ਗਈ। ਹੈ ਵੀ ਮੇਰੇ ਤਾਂ ਨਵੇਂ ਸੂਟ ਨਾਲ ਦੀ ਆ।
ਚੱਲ ਕੋਈ ਨਹੀਂ, ਭਾਲ ਲਈ।
ਬੀਬੀ, ਮੈਂ ਤਾਂ ਸਾਰੇ ਕਿਤੇ ਲੱਭ ਲਈ, ਮੈਨੂੰ ਤਾਂ ਕਿਤੇ ਨਹੀਂ ਦਿਖੀ ਹੈਗੀ ਉਹ।
ਓਏ ਕੋਈ ਨਾ ਭਾਈ, ਇੱਥੇ ਹੀ ਕਿਤੇ ਖੱਲ ਖੂੰਜੀ ਡਿੱਗੀ ਹੋਣੀ ਹੈ। 50 ਮੇਰਾ ਚਾਦਰਾ ਖੋਇਆ ਉਰੇ, ਮੈਂ ਭਾਲ ਲੈਣਾ ਤੋਂ ਬਾਅਦ ਹੈ। ਘਰ ਦੀ ਚੀਜ਼ ਕਿੱਥੇ ਜਾਊ ਬਾਹਰੇ? ਇੱਥੇ ਹੀ ਪਈ ਹੋਣੀ ਕਿਤੇ ਨਾ ਕਿਤੇ।
ਨਾ ਥੇ ਭਾਈ, ਹੋਰ ਸਮੈਲ ਬਥੇਰੇ ਕੱਪੜੇ ਪਏ ਨੇ ਘਰੇ, ਕੀ ਬੰਨੇ ਹੋਏ ਇੱਕ ਨਾਲ ਆਪਾਂ।
ਮੇਰੀ ਗੱਲ ਸੁਣ ਲੈ, ਨੂੰਹ ਨੂੰ ਬੋਲਾ ਬਣਾ ਸਕਦਾ, ਮੈਨੂੰ ਨਹੀਂ। ਮੈਂ ਤਾਂ 30 ਸਾਲ ਹੋ ਗਏ ਤੇਰੇ ਨਾਲ ਕੱਟਦੀ ਨੂੰ, ਤੇਰੀ ਰਗ ਰਗ ਤੋਂ ਵਾਕਫ ਆ ਮੈਂ, ਰਗ ਰਗ ਦੀ ਤੇਰੀ ਭੇਤਣ ਵਾਂ ਮੈਂ। ਦੇਤੀ ਹੋਣੀ ਸੌਕਣ ਮੇਰੀ ਨੂੰ ਸੁੱਥਣ ਚੱਕ ਕੇ, ਫਰਸ਼ ਧੋਂਦੀ ਦੀ ਭਿੱਜ ਗਈ ਹੋਣੀ ਉਹਦੀ। ਕਹਿੰਦਾ ਹੋਣਾ ਆ ਬਹੂ ਵਾਲੀ ਸੁੱਥਣ ਪਾ ਲੈ, ਉਹਦੇ ਪੁਆਤੀ ਹੋਣੀ ਸੌਕਣ ਮੇਰੀ ਦੇ, ਮੇਰੀ ਦਿੱਤੀ ਨਹੀਂ, ਚੱਕਵੇਂ ਜੋ ਰੰਗ ਪਾਉਂਦੀ ਐ। ਗੱਲਾਂ ਮਾਰਦਾ ਫਿਰਦਾ ਬਹੁਤ।
ਕਿਉਂ ਚਵਲਾ ਮਰੀ ਜਾਂਦੀ ਹੈ ਤੂੰ? ਕਿਉਂ ਚਵਲਾ ਮਰੀ ਜਾਂਦੀ ਹੈ? ਭਲਾ ਗੱਲ ਹੈ ਕੋਈ ਹੈ?
ਮੈਨੂੰ ਸਾਰਾ ਹੀ ਪਤਾ। ਜਿਹੜੀ ਤੇਰੀ ਰੰਨ ਉਦਣ ਆਈ ਸੀ ਨਾ, ਉਹਨੂੰ ਦਿੱਤੀ ਆ ਕੁਛ, ਹੋਰ ਤਾਂ ਨਹੀਂ ਦਿੱਤਾ?
ਮੇਰੀ ਗੱਲ ਸੁਣ, ਤੈਨੂੰ ਉਦੋਂ ਮੈਂ ਕੀ ਗੱਲਾਂ ਸਮਝਾਈਆਂ ਤੀਆਂ, ਤੇਰੇ ਖਾਨੇ ਨਹੀਂ ਪਈਆਂ ਗੱਲਾਂ?
ਨੂੰਹਾਂ ਦੀਆਂ ਸੁੱਥਣਾ ਚੱਕ ਚੱਕ ਕੇ ਵੀ ਪਾਉਣ ਲੱਗ ਪਿਆ ਉਹਨੂੰ, ਸੌਕਣ ਮੇਰੀ ਨੂੰ।
ਓਏ ਨਹੀਂ ਤੇਰੇ ਨਰਾਲੇ ਬਾਬੇ ਦੀ ਸਹੁੰ ਲੱਗੇ, ਜਮਾ ਨਹੀਂ ਦਿੱਤੀ ਹੈਗੀ।
ਬਦਮਾਸ਼ ਜਨਾਨੀ।
ਮੈਂ ਕਿਉਂ ਕੋਈ ਦੇਊਂਗਾ ਭਲਾ? ਘਰ ਦੇ ਲੀੜੇ ਜਾ ਕੇ ਕਿਉਂ ਦੇਊਂ ਮੈਂ? ਜਿਹੜੀ ਮੈਂ ਤੈਨੂੰ ਗੱਲ ਤੀ ਸਾਰੀ ਕੁਛ ਜੀ, ਤੈਨੂੰ ਮੈਂ ਗੱਲ ਦੱਸਤੀ ਪਾਈ ਪਾਈ। ਹੁਣ ਤਾਂ ਤੂੰ ਉਹੀ ਲੋਹੀ ਲਾਖੀ ਹੋਈ ਜਾਂਦਾ ਮੇਰੇ ਨਾਲ ਹੈ। ਗੱਲ ਆ ਭਲਾ ਕੋਈ ਇਹ?
ਕੋਈ ਨਹੀਂ, ਹੌਲੀ ਹੌਲੀ ਸਾਰੇ ਤੇਰੇ ਭੇਤ ਖੁੱਲਣਗੇ। ਜਿੱਦਾਂ ਜਿੱਦਾਂ ਭੇਤ ਖੁੱਲਣਗੇ ਨਾ, ਉਵੇਂ ਉਵੇਂ ਹੁਣ ਮੈਂ ਤੈਨੂੰ ਖੋਲੂੰ, ਇਹ ਵੀ ਦੇਖ ਲਈ।
ਮੇਰੀ ਗੱਲ ਸੁਣ, ਕੀ ਹੁੰਦਾ ਭਲਾ? ਮੈਂ ਆਪਦੇ ਵਾਸਤੇ ਕਰਦਾ ਫਿਰਦਾ ਇਹ ਹੈ, ਤੁਹਾਡੇ ਵਾਸਤੇ ਕਰ ਲੈ। ਮੈਨੂੰ ਤਾਂ ਤੂੰ ਕੱਲ, ਮੈਂ ਤੈਨੂੰ ਕੱਲ ਪੁੱਛ ਕੇ ਗਿਆ ਮੈਂ
ਬਹਿ ਜਾ ਆਰਾਮ ਨਾਲ ਚੁੱਪ ਕਰਕੇ। ਜਿਹੜੀਆਂ ਤੈਨੂੰ ਨਵੀਆਂ ਨਵੀਆਂ ਰੰਨਾਂ ਦਾ ਸਵਾਦ ਪਿਆ ਹੈ ਨਾ।
ਓਏ ਕਾਹਨੂੰ ਜੇ ਮੇਰਾ ਜਿਹੜੀ ਰੂਹ ਤੇਰੇ ਨਾਲ ਖਿੜਦੀ ਆ, ਕਿਸੇ ਨਹੀਂ ਖਿੜਦੀ ਕਿਤੇ ਹੋਰ ਹੈ।
ਹਟ ਜਾ, ਹਟ ਜਾ।
ਜਿਹੜਾ ਮੈਂ ਤੇਰੇ ਨਾਲ ਖੁਸ਼ ਰਹਿਣਾ, ਕਿਤੇ ਨਹੀਂ ਰਹਿੰਦਾ ਮੋਨਾ।
ਹਾਂ, ਮੇਰੇ ਨਾਲ ਤਾਂ ਬਹੁਤ ਰਹਿੰਦਾ। ਸਭ ਕੁਝ ਗਾਲਾਂ ਕੱਢ ਕੱਢ ਮੇਰਾ ਇੱਕ ਕੀਤਾ ਪਿਆ, ਮੇਰੇ ਨਾਲ ਖੁਸ਼ ਰਹਿੰਦਾ, ਮਿਲਦੀ ਮੇਰੇ ਨਾਲ ਤੇਰੀ ਰੂਹ ਨਾਲ ਰੂਹ।
ਮੇਰੀ ਗੱਲ ਸੁਣ।
ਮੇਰੀ ਰੂਹ ਤਾਂ ਖੁਦ ਮੇਰੇ ਕੋਲ ਹੈ ਨਹੀਂ।
ਹੁਣ ਤੂੰ ਊਈਂ ਹੁਣ ਨਾ ਤੂੰ ਉਹ ਕਰ, ਦੇਖ ਮੈਂ ਤੈਨੂੰ ਸਾਰੀ ਗੱਲ ਸਮਝਾਤੀ, ਉਹਦੇ ਐਂ ਦਿਮਾਗ 'ਚ ਪਾਈ ਹੈ ਤੇਰੇ ਗੱਲ ਮੈਂ ਹੈ।
ਨਿਗਲ ਲਾ ਰੋਟੀ।
ਭੈਣ ਦੇ ਖਸਮ ਦੀ ਨੇ ਚੱਕਰ ਆਉਣ ਲੱਗ ਪਏ। ਹੋ ਹੋ। ਚੋਰ ਦੀ ਕਿਹੜੀ ਰੋਟੀ ਖਾਧੀ ਲੈ ਜਾ ਭਾਈ, ਮੇਰੇ ਤਾਂ ਗਲ ਪੱਕਿਆ ਪਿਆ, ਮੈਥੋਂ ਤਾਂ ਖਾਧੀ ਨਹੀਂ ਜਾਂਦੀ ਹੈਗੀ। ਪਾਣੀ।
ਬੀਬੀ, ਮੈਨੂੰ ਤਾਂ ਟੈਨਸ਼ਨ ਹੋਈ ਜਾ ਰਹੀ ਆ, ਕਿਤੇ ਕੋਈ ਮੇਰੇ ਕੱਪੜੇ ਤੇ ਟੂਣਾ ਹੀ ਨਾ ਕਰ ਦੇ।
ਕੋਈ ਨਹੀਂ ਕਰਦਾ ਟੂਣਾ, ਜਿੱਥੇ ਪਹੁੰਚਣੀ ਸੀ ਸੁੱਥਣ ਪਹੁੰਚ ਗਈ।
ਕੀ ਹੋਇਆ?
ਕੁਛ ਨਹੀਂ ਹੋਇਆ, ਉੱਥੇ ਡੇਰੇ ਤੋਂ ਲਿਆਂਦਾ ਨਰਾਲੇ ਬਾਬੇ ਦਾ ਜਲ ਪਿਆ, ਨਾਲੇ ਪੀ ਲਾ, ਨਾਲੇ ਸਾਰੇ ਕੱਪੜਿਆਂ ਤੇ ਛਿੜਕ ਦੇ।
ਉਹਦੇ ਨਾਲੋਂ ਤਾਂ ਮੈਂ ਕੱਪੜੇ ਹੀ ਨਵੇਂ ਲੈ ਲਾਂਗੀ। ਪਰੇ ਜਾਵੇ ਤੇਰਾ ਚੱਲ।